ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸੰਨੀ ਜੀ, ਕੀ ਹਾਲ ਜੀ?
ਬਹੁਤ ਵਧੀਆ ਭਾਜੀ।
ਸੰਨੀ ਜੀ, ਅੱਜ ਲੈ ਕੇ ਆਏ ਆ ਫੋਲੋਅਰਸ ਲਈ ਜੀ। ਚੈੱਕ ਕਰੋ ਪਹਿਲਾਂ ਸੂਟ ਜੀ, ਆਲ ਓਵਰ ਰਨਿੰਗ ਸੂਟ ਜੀ, ਆਲ ਓਵਰ ਰਨਿੰਗ ਸੂਟ ਆਊਗਾ ਜੀ।
All over running suit.
ਹਾਂਜੀ, ਪ੍ਰਿੰਟ ਚੈੱਕ ਕਰੋ, ਜੈਪੁਰੀ ਪ੍ਰਿੰਟ ਆਊਗਾ ਜੀ, ਆਲ ਓਵਰ ਰਨਿੰਗ ਸੂਟ ਜੀ।
ਬਿਲਕੁਲ ਜੀ।
ਨਾਲ ਇਹਦੇ ਆਣਾ ਜੇ ਮਲਮਲ ਕਾਟਨ ਦਾ ਸੌਫਟ ਦੁਪੱਟਾ। ਚੈੱਕ ਕਰੋ ਸੰਨੀ ਜੀ, ਸ਼ਾਨਦਾਰ ਦੁਪੱਟਾ, ਸੌਫਟ ਦੁਪੱਟਾ।
ਮਲਮਲ ਕਾਟਨ ਦਾ ਸ਼ਾਨਦਾਰ।
ਬਿਲਕੁਲ ਮਲਮਲ ਦਾ ਸੌਫਟ ਦੁਪੱਟਾ, ਚਾਰ ਕਲਰਾਂ ਦੇ ਵਿੱਚ ਜੀ, ਚਾਰ ਕਲਰਾਂ ਦੇ ਵਿੱਚ ਜੀ, ਚਾਰੋਂ ਹੀ ਕਲਰ ਬਹੁਤ ਪਿਆਰੇ। ਸੁਪਰ ਧਮਾਕਾ ਆਫਰ ਵੀ ਜੀ, ਹਜ਼ਾਰ ਰੁਪਏ ਦੇ ਜੀ, ਹਜ਼ਾਰ ਰੁਪਏ ਦੇ ਚਾਰ, ਇੱਕ ਹਜ਼ਾਰ ਦੇ ਚਾਰ।
ਅਤੇ ਹਜ਼ਾਰ ਰੁਪਏ ਦੇ ਚਾਰ।
ਹਜ਼ਾਰ ਦੇ ਚਾਰ ਦੀ। ਮਿਨੀਮਮ ਆਰਡਰ ਸਿੰਗਲ ਸੈੱਟ ਦਾ ਲਿਆ ਜਾਏਗਾ ਜੀ। ਜਿੱਦਾਂ ਇੱਕ ਸੈੱਟ ਤੁਹਾਡੀ ਸਕਰੀਨ ਤੇ ਆ ਚੁੱਕਾ ਹੈ ਜੀ, ਡਿਜ਼ਾਈਨ ਨੰਬਰ ਇੱਕ, ਹਜ਼ਾਰ ਦੇ ਚਾਰ। ਡਿਜ਼ਾਈਨ ਨੰਬਰ ਦੋ, ਕਾਨੀ ਪ੍ਰਿੰਟ।
ਕੀ ਬਾਤ!
ਕਾਨੀ ਪ੍ਰਿੰਟ ਆ ਗਿਆ ਜੀ, ਡਿਜ਼ਾਈਨ ਨੰਬਰ ਦੋ ਜੀ।
ਲਿਆਓ।
ਆ ਲਓ ਜੀ, ਕਾਨੀ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਕਾਨੀ ਪ੍ਰਿੰਟ ਆਊਗਾ ਜੀ। ਨਾਲ ਇਹਦੇ ਆਏਗਾ ਜੀ ਮਲਮਲ ਕਾਟਨ ਦਾ ਸੌਫਟ ਦੁਪੱਟਾ।
ਹੁਣ ਇਹ ਵੀ ਸੇਮ ਹੀ?
ਇੱਕ ਹਜ਼ਾਰ ਦੇ ਚਾਰ।
ਇਹ ਵੀ ਹਜ਼ਾਰ ਦੇ ਚਾਰ।
ਹਾਂਜੀ, ਮਿਨੀਮਮ ਆਰਡਰ ਸਿੰਗਲ ਸੈੱਟ ਦਾ ਲਿਆ ਜਾਏਗਾ ਜੀ। ਸੈੱਟ ਵਾਈਜ਼ ਹੀ ਮਾਲ ਮਿਲੂਗਾ। ਭਲੇ ਜਿੱਦਾਂ ਤੁਸੀਂ ਇਹ ਕਾਨੀ ਦਾ ਸੈੱਟ ਲੈ ਲਓ ਜਾਂ ਨੀਚੇ ਤੁਹਾਨੂੰ ਜਿੱਦਾਂ ਜੈਪੁਰੀ ਡਿਜ਼ਾਈਨ ਦਿਖਾਇਆ, ਜੈਪੁਰੀ ਡਿਜ਼ਾਈਨ ਲੈ ਲਓ ਜੀ। ਡਿਜ਼ਾਈਨ ਨੰਬਰ ਤਿੰਨ ਤੇ ਆ ਜਾਈਏ ਹੁਣ ਜੀ। ਡਿਜ਼ਾਈਨ ਨੰਬਰ ਤਿੰਨ ਆ ਗਿਆ, ਬਹੁਤ ਹੀ ਸ਼ਾਨਦਾਰ ਜੀ, ਇੱਕ ਹਜ਼ਾਰ ਦੇ ਚਾਰ।
ਇੱਕ ਹਜ਼ਾਰ ਦੇ ਇਹ ਵੀ ਚਾਰ।
ਹਾਂਜੀ, ਆਨਲਾਈਨ ਵੀ ਮਿਲੇਗਾ ਜੀ, ਆਫਲਾਈਨ ਵੀ ਮਿਲੇਗਾ ਜੀ, ਘਰ ਬੈਠੇ ਵੀ ਮਿਲੇਗਾ, ਦੁਕਾਨ ਤੇ ਵੀ ਮਿਲੇਗਾ ਜੀ। ਕਰਨਾ ਕੀ ਹੈ ਜੀ, ਜਿਹੜੇ ਤਾਂ ਸਾਡੇ ਆਨਲਾਈਨ ਵਾਲੇ ਕਸਟਮਰ ਹੈ ਜੀ, ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਬੁੱਕ ਕਰਾਓ ਤੇ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ ਹੈ ਜੀ, ਆਪਣੇ ਸਕਰੀਨਸ਼ਾਟ ਜ਼ਰੂਰ ਨਾਲ ਲਿਆਓ ਜੀ। ਜਿਹੜੀਆਂ ਭੈਣਾਂ ਨੇ ਘਰ ਬੈਠੇ ਥੋੜੇ ਬਜਟ ਵਿੱਚ ਨਵਾਂ ਕੰਮ ਸ਼ੁਰੂ ਕਰਨਾ ਹੈ, ਇੱਕ ਵਾਰੀ ਜ਼ਰੂਰ ਦਰਸ਼ਨ ਦਿਓ ਜੀ। ਜਿਨ੍ਹਾਂ ਦੇ ਘਰ ਵਿਆਹ ਸ਼ਾਦੀ ਲੈਣ ਦੇਣ ਵਾਲੇ, ਦਾਜ ਵਰੀ ਵਿੱਚ ਬਲਕ ਦੇ ਸੂਟ ਲੈਣੇ, ਬਲਕ ਵੀ ਸੂਟ ਲੈਣੇ ਆ, ਜ਼ਰੂਰ ਇੱਕ ਵਾਰੀ ਦਰਸ਼ਨ ਦਿਓ ਜੀ। ਵੀਡੀਓ ਨੂੰ ਦੱਬ ਕੇ ਕਰੋ ਸ਼ੇਅਰ। ਸਾਡੀ ਰੋਜ਼ ਦੀ ਅਪਡੇਟ ਦੇਖਣ ਲਈ ਸਾਡੇ ਅਕਾਊਂਟ ਨੂੰ ਕਰੋ ਫੋਲੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੋਵੇ ਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਜੀ।